ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਹਾਜ਼ਰ ਹੋਏ ਆ ਇੱਕ ਹੋਰ ਸੱਚੀ ਕਹਾਣੀ ਲੈ ਕੇ। ਵੱਡੇ ਭਰਾ ਨੇ ਆਪਣੇ ਛੋਟੇ ਭਰਾ ਨਾਲ 25 ਲੱ•ਖ ਦੀ ਠੱਗੀ ਮਾਰੀ ਤੇ ਠੱਗੀ ਮਾਰ ਕੇ ਭੱਜ ਗਿਆ ਕੈਨੇਡਾ। ਉਸ ਤੋਂ ਬਾਅਦ ਛੋਟੇ ਭਰਾ ਨਾਲ ਕੀ ਹੋਇਆ, ਕੀ ਕੁਝ ਕੀਤਾ ਉਸ ਵਿਚਾਰੇ ਨੇ, ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ। ਆਜੋ ਕਰਦੇ ਹਾਂ ਕਹਾਣੀ ਦੀ ਸ਼ੁਰੂਆਤ। ਬਾਈ ਕਹਿੰਦਾ ਵੀ ਸਾਡੇ ਕੋਲੇ 26 ਕਿੱਲੇ ਜ਼ਮੀਨ ਦੇ ਸੀਗੇ ਤੇ ਅਸੀਂ ਦੋ ਭਰਾ ਸੀ, ਦੂਜਾ ਭਰਾ ਮੇਰੇ ਤੋਂ ਵੱਡਾ ਸੀਗਾ। ਕਹਿੰਦਾ ਸਾਡਾ ਸਾਂਝਾ ਪਰਿਵਾਰ ਸੀਗਾ, ਸਾਂਝੀ ਸਾਡੀ ਵਾਹੀ ਸੀਗੀ। ਕਹਿੰਦਾ 26 ਕਿੱਲੇ ਸਾਡੇ ਕੋਲ ਆਪਦੀ ਜ਼ਮੀਨ ਸੀ, 10 ਕਿੱਲੇ ਅਸੀਂ ਕਿਸੇ ਗਵਾਂਢੀ ਦੀ ਜ਼ਮੀਨ ਨਾਲ ਠੇਕੇ ਤੇ ਲੈ ਲੈਂਦੇ ਸੀਗੇ। ਕਹਿੰਦਾ ਪੂਰਾ ਸਾਡਾ ਟੌਪ ਦਾ ਕੰਮ ਸੀਗਾ। ਕਹਿੰਦਾ ਮੇਰੇ ਕੋਲ ਦੋ ਮੁੰਡੇ ਸੀਗੇ ਤੇ ਮੇਰੇ ਭਰਾ ਕੋਲੇ ਔਲਾਦ ਇੱਕ ਕੁੜੀ ਤੇ ਇੱਕ ਮੁੰਡਾ ਸੀਗਾ। ਬਾਈ ਕਹਿੰਦਾ ਵੀ ਜਿਹੜਾ ਮੇਰਾ ਵੱਡਾ ਭਰਾ ਸੀਗਾ, ਕਹਿੰਦਾ ਮੈਂ ਉਹਦੀ ਬਹੁਤ ਜ਼ਿਆਦਾ ਇੱਜ਼ਤ ਕਰਦਾ ਸੀਗਾ। ਕਹਿੰਦਾ ਮੇਰੇ ਵੱਡੇ ਭਰਾ ਨੇ ਸਾਂਝੇ ਘਰ 'ਚ ਕਦੇ ਕੰਮ ਨੂੰ ਹੱਥ ਨਹੀਂ ਸੀ ਲਾਇਆ, ਚਿੱਟੇ ਕੁੜਤੇ ਪਜਾਮੇ ਪਾ ਕੇ ਰੱਖਦਾ ਸੀਗਾ। ਬਸ ਮੈਨੂੰ ਦੱਸ ਦਿੰਦਾ ਸੀ ਵੀ ਅੱਜ ਫਲਾਣਾ ਕੰਮ ਕਰਨਾ ਹੈ, ਅੱਜ ਫਲਾਣੇ ਕਿੱਲੇ ਨੂੰ ਖਾਦ ਪਵਾ ਦੇ, ਅੱਜ ਉਹ ਫਲਾਣੇ ਨੂੰ ਪਾਣੀ ਲਾ ਦੇ, ਅੱਜ ਉਹ ਨਹਿਰ ਦਾ ਪਾਣੀ ਛੱਡ ਲਿਆ। ਕਹਿੰਦਾ ਮੈਂ ਕਦੇ ਮੱਥੇ ਤੇ ਨਹੀਂ ਵੱਟ ਪਾਇਆ। ਮੈਂ ਕਿਹਾ ਕੋਈ ਗੱਲ ਨਹੀਂ ਯਾਰ, ਮੇਰਾ ਵੱਡਾ ਭਰਾ ਹਨਾ, ਵੀ ਜੋ ਕਹਿੰਦਾ ਕੋਈ ਚੱਕਰ ਨਹੀਂ, ਵੀ ਮੇਰੇ ਪਿਓਆਂ ਦੀ ਥਾਂ ਤੇ ਆ। ਕਹਿੰਦਾ ਚਲੋ ਜੀ, ਜਦੋਂ ਮਾੜੇ ਜਵਾਕ ਵੱਡੇ ਹੋਏ ਤੇ ਮੇਰਾ ਵੱਡਾ ਭਰਾ ਕਹਿੰਦਾ ਵੀ ਹੁਣ ਆਪਾਂ ਹੋਈਏ ਅੱਡ, ਵੀ ਹੁਣ ਜਵਾਕ ਹੋਈ ਜਾਂਦੇ ਵੱਡੇ, ਵੀ ਆਪਦਾ ਘਰ ਬਣਾਈਏ, ਸੰਭਾਲੀਏ। ਚਲੋ ਜੀ, ਮੈਂ ਆਪਦੇ ਭਰਾ ਨੂੰ ਕਿਹਾ ਵੀ ਠੀਕ ਆ ਬਾਈ, ਜਿਵੇਂ ਤੂੰ ਕਹਿ ਤਾ ਵੀ ਆਪਾਂ ਨੂੰ ਮਨਜ਼ੂਰ ਆ। ਕਹਿੰਦਾ ਚਲੋ ਜੀ, ਅਸੀਂ ਅੱਡ ਹੋ ਜਾਂਦੇ ਆ। ਕਹਿੰਦਾ ਜਦੋਂ ਅਸੀਂ ਅੱਡ ਹੁੰਦੇ ਆ, ਸਾਡੇ ਕੋਲ ਸਕਾਰਪੀਓ ਗੱਡੀ ਸੀ ਨਵੀਂ ਕਢਾਈ ਹੁੰਦੀ ਹੈ, ਨਵਾਂ ਟਰੈਕਟਰ ਜੌਂਡੀਅਰ ਕਢਾਇਆ ਹੁੰਦਾ ਸੀ। ਤੇ ਮੇਰਾ ਵੱਡਾ ਭਰਾ ਕਹਿੰਦਾ ਵੀ ਕੋਈ ਗੱਲ ਨਹੀਂ, ਵੀ ਆਹ ਟਰੈਕਟਰ ਤੇ ਆਹ ਗੱਡੀ ਆਪਾਂ ਸਾਂਝੀ ਰੱਖ ਲੈਂਦੇ ਆ, ਵੀ ਆਪਾਂ ਦੋ ਟਰੈਕਟਰ ਲੈ ਕੇ ਕੀ ਕਰਨੇ ਆ ਹਨਾ, ਵੀ ਜਦੋਂ ਤੈਨੂੰ ਲੋੜ ਆ ਤੂੰ ਵਾਹੀ ਕਰ ਲਿਆ ਕਰੀਂ, ਮੈਨੂੰ ਲੋੜ ਆ ਮੈਂ ਵਾਹ ਲਿਆ ਕਰੂੰ, ਜੇ ਕਿਤੇ ਆਉਣਾ ਜਾਣਾ ਤਾਂ ਆਪਣੀ ਗੱਡੀ ਹੈਗੀ ਆ, ਵੀ ਆਪਾਂ ਨਾ ਇਕੱਠਿਆਂ ਨੇ ਸਾਰਿਆਂ ਨੇ ਕਿਤੇ ਜਾਣਾ ਹੁੰਦਾ ਹਨਾ। ਮੈਂ ਕਿਹਾ ਚੱਲ ਠੀਕ ਆ ਬਾਈ, ਕੋਈ ਗੱਲ ਨਹੀਂ। ਕਹਿੰਦਾ ਮੈਨੂੰ ਭਰਾ ਆਪਦੇ ਦੀ ਉਹ ਵੀ ਗੱਲ ਬੜੀ ਚੰਗੀ ਲੱਗੀ ਵੀ ਚੱਲ ਮੇਰੇ ਭਰਾ ਨੇ ਇੰਨਾ ਸੋਚਿਆ ਹਨਾ, ਵੀ ਹੁਣ ਅੱਡ ਹੋ ਕੇ ਟਰੈਕਟਰ ਕਾਹਦੇ ਵਾਸਤੇ ਦੂਜਾ ਲੈਣਾ, ਵੀ ਗੱਡੀ ਕਾਹਦੇ ਵਾਸਤੇ ਲੈਣੀ, ਵੀ ਆਹ ਹੀ ਆਪਾਂ ਸਾਂਝੀ ਰੱਖ ਲੈਂਦੇ ਆ। ਮੈਂ ਕਿਹਾ ਚਲੋ ਠੀਕ ਆ। ਕਹਿੰਦਾ ਉਸ ਤੋਂ ਬਾਅਦ ਜਦੋਂ ਵੱਡੇ ਭਰਾ ਦੇ ਜਵਾਕ ਗੱਭਰੂ ਜਵਾਨ ਹੋ ਜਾਂਦੇ ਆ ਤੇ ਕਹਿੰਦਾ ਇਹਨੇ ਆਪਦੇ ਜਵਾਕ ਭੇਜਣੇ ਸੀ ਆਈਲੈਟਸ ਕਰਾ ਕੇ ਬਾਹਰ ਕੈਨੇਡਾ। ਕਹਿੰਦਾ ਮੈਂ ਇੱਕ ਦਿਨ ਮੋਟਰ ਤੇ ਬੈਠਾ ਹੁੰਨਾ ਤੇ ਉਦੋਂ ਕਹਿੰਦਾ ਮੇਰੇ ਭਰਾ ਦੀ ਕੁੜੀ ਨੇ, ਯਾਨੀ ਕਿ ਮੇਰੀ ਭਤੀਜੀ ਨੇ, ਕਹਿੰਦਾ ਆਈਲੈਟਸ ਕਲੀਅਰ ਕਰ ਲਈ ਹੁੰਦੀ ਹੈ। ਤੇ ਕਹਿੰਦਾ ਮੇਰਾ ਵੱਡਾ ਭਰਾ ਮੇਰੇ ਕੋਲ ਮੋਟਰ ਤੇ ਜਾਂਦਾ ਤੇ ਉੱਥੇ ਜਾ ਕੇ ਮੈਨੂੰ ਕਹਿੰਦਾ, ਯਾਰ ਵੀ ਤੇਰੇ ਨਾਲ ਕੰਮ ਹੈ ਇੱਕ ਬੜਾ ਜ਼ਰੂਰੀ, ਵੀ ਇਸ ਤਰ੍ਹਾਂ ਕਰਕੇ ਮੈਨੂੰ ਜਵਾਬ ਨਾ ਦੇਈਂ। ਤੇ ਮੈਂ ਕਿਹਾ ਵੀ ਯਾਰ ਭਰਾ, ਇਹ ਕਿਹੜੀ ਗੱਲ ਆ ਹਨਾ, ਵੀ ਦੱਸ ਕੀ ਚੱਕਰ ਆ, ਤੇਰੇ ਲਈ ਜਾਨ ਵੀ ਹਾਜ਼ਰ ਆ। ਕਹਿੰਦਾ ਅੱਗੋਂ ਮੇਰਾ ਵੱਡਾ ਭਰਾ ਕਹਿੰਦਾ ਵੀ ਭਰਾਵਾ, ਮੈਂ ਤਾਂ ਆਪਦੀ ਜ਼ਮੀਨ ਤੇ ਲਿਮਟਾਂ ਲੁਮਟਾਂ ਬਣਾਈਆਂ ਨੇ ਤੇ ਮੈਨੂੰ ਹੁਣ ਬੈਂਕ ਹੋਰ ਲੋਨ ਜਾਂ ਲਿਮਟ ਨਹੀਂ ਬੰਨ੍ਹ ਕੇ ਦਿੰਦਾ ਜਾਂ ਨਾ ਹੀ ਮੇਰੀ ਲਿਮਟ ਵੱਡੀ ਕਰਦਾ, ਵੀ ਤੇਰੀ ਭਤੀਜੀ ਨੂੰ ਭੇਜਣਾ ਕੈਨੇਡਾ ਤੇ ਮੈਨੂੰ ਹੈਗੀ ਪੈਸਿਆਂ ਦੀ ਲੋੜ, ਤੂੰ ਐਂ ਕਰ ਵੀ ਆਪਦੀ ਜ਼ਮੀਨ ਤੇ ਮੈਨੂੰ ਲਿਮਟ ਬਣਾ ਦੇ, ਮੈਂ ਵਿਆਜ ਭਰਦਾ ਰਹੂੰਗਾ ਤੇ ਜਦੋਂ ਮੇਰੇ ਕੋਲ ਪੈਸੇ ਹੋਏ ਮੈਂ ਤੇਰੀ ਲਿਮਟ ਫੱਕ ਕਰਾ ਦੂੰਗਾ। ਕਹਿੰਦਾ ਮੈਂ ਝਟਪਟ ਹਾਂ ਕਰਤੀ। ਕਹਿੰਦਾ ਮੈਂ ਕੀ ਸੋਚਣਾ ਸੀ, ਮੇਰਾ ਵੱਡਾ ਭਰਾ ਸੀ ਹਨਾ, ਸਾਂਝੇ ਘਰ 'ਚ ਅਸੀਂ ਇਕੱਠੇ ਰਹਿੰਦੇ ਰਹੇ, ਇਕੱਠੇ ਜੰਮੇ ਪਲੇ, ਇਕੱਠੇ ਵੱਡੇ ਹੋਏ, ਇੱਕੋ ਥਾਲੀ 'ਚ ਰੋਟੀ ਖਾਂਦੇ ਰਹੇ। ਕਹਿੰਦਾ ਮੈਂ ਕਿਹਾ ਬਾਈ ਕੋਈ ਗੱਲ ਨਹੀਂ, ਤੂੰ ਬਣਾ ਲਾ ਲਿਮਟ। ਕਹਿੰਦਾ ਮੈਂ ਝਟਪਟ ਹਾਂ ਕਰਤੀ। ਕਹਿੰਦਾ ਚਲੋ ਜੀ, ਮੈਂ ਖੇਤੋਂ ਆ ਕੇ ਆਪਦੀ ਘਰ ਵਾਲੀ ਕੋਲ ਗੱਲ ਕੀਤੀ ਵੀ ਇਸ ਤਰ੍ਹਾਂ ਕਰਕੇ ਵੱਡਾ ਬਾਈ ਆਇਆ ਸੀਗਾ ਤੇ ਵਿਚਾਰਾ ਕਹਿੰਦਾ ਹੱਥ ਬੜਾ ਤੰਗ ਹੋਇਆ ਪਿਆ, ਵੀ ਐਂ ਕਰਕੇ ਉਹ ਕਹਿੰਦਾ ਲਿਮਟ ਬਾਰੇ ਕਹਿੰਦਾ ਸੀ, ਮੈਂ ਹਾਂ ਕਰਤੀ। ਤਾਂ ਝਟਪਟ ਅੱਗੋਂ ਮੇਰੀ ਘਰ ਵਾਲੀ ਬੋਲਦੀ ਆ, ਕਹਿੰਦੀ ਉਹ ਬੜਾ ਚਲਾਕ ਬੰਦਾ, ਕਹਿੰਦੀ ਉਹਨੇ ਕਿਹੜੀਆਂ ਲਿਮਟਾਂ ਲੁਮਟਾਂ ਬਣਾਈਆਂ ਨੇ, ਐਵੇਂ ਤੈਨੂੰ ਬੁੱਧੂ ਬਣਾਉਂਦਾ ਫਿਰਦਾ, ਕਹਿੰਦੀ ਕੱਲ੍ਹ ਨੂੰ ਤੇਰੇ ਢੂਏ ਤੇ ਲੱਤ ਮਾਰ ਜਾਊਗਾ। ਕਹਿੰਦਾ ਜਦੋਂ ਮੇਰੇ ਘਰ ਵਾਲੀ ਨੇ ਆਹ ਗੱਲ ਕੀਤੀ, ਮੈਂ ਕਹਿੰਦਾ ਤੜਾਇਆ ਤੈਨੂੰ ਚਪੇੜ ਮਾਰੀ ਆਪਦੀ ਘਰ ਵਾਲੀ ਦੇ ਮੂੰਹ ਤੇ ਵੀ ਤੂੰ ਬਕਵਾਸ ਕੀ ਕਰਦੀ ਆ, ਹੈਂ, ਵੀ ਮੇਰਾ ਉਹ ਵੱਡਾ ਭਰਾ, ਤੂੰ ਸਾਡੇ ਭਰਾਵਾਂ 'ਚ ਪਾੜਾ ਪਾਉਣ ਡਈ ਆ, ਵੀ ਉਹ ਕਿਤੇ ਭੱਜ ਚੱਲਿਆ। ਕਹਿੰਦਾ ਮੇਰੀ ਘਰ ਵਾਲੀ ਬੜਾ ਪਿੱਟੀ ਵੀ ਨਾ ਇਹ ਕੰਮ ਕਰ, ਨਾ ਕਰ। ਕਹਿੰਦਾ ਮੈਂ ਆਪਦੀ ਘਰ ਵਾਲੀ ਦੀ ਇੱਕ ਨਹੀਂ ਸੁਣੀ, ਕਹਿੰਦਾ ਚਲੋ ਜੀ, ਮੇਰੇ ਭਰਾ ਨੇ ਦੂਜੇ ਤੀਜੇ ਦਿਨ ਜਾ ਕੇ ਬੈਂਕ 'ਚ ਗੱਲਬਾਤ ਕਰ ਲਈ, ਮੁੜ ਕੇ ਵਕੀਲ ਕੋਲ ਜਾ ਕੇ ਫਾਈਲ ਬਣਨੀ ਦੇ ਦਿੱਤੀ। ਕਹਿੰਦਾ ਲਿਮਟ ਦੀ ਸਾਈਨ ਸੂਨ ਕਹਿੰਦਾ ਮੈਂ ਜਾ ਕੇ ਬੈਂਕ 'ਚ ਕਰਕੇ ਤੇ ਆਪਦੇ ਭਰਾ ਦੀ ਲਿਮਟ ਬਣਾਤੀ। ਕਹਿੰਦਾ ਚਲੋ ਜੀ, ਮੇਰੇ ਵੱਡੇ ਭਰਾ ਨੇ ਕੁੜੀ ਵੀ ਬਾਹਰ ਭੇਜ ਲਈ, ਸਾਲ ਬਾਅਦ ਕਹਿੰਦਾ ਮੁੰਡਾ ਵੀ ਬਾਹਰ ਭੇਜ ਲਿਆ। ਕਹਿੰਦਾ ਹੁਣ ਬੈਂਕ 'ਚ ਮੈਂ ਤਾਂ ਇੱਕ ਵਾਰੀ ਕਹਿੰਦਾ ਉਦੋਂ ਹੀ ਗਿਆ ਜਦੋਂ ਲਿਮਟ ਬਣਾਉਣੀ ਸੀ, ਉਸ ਤੋਂ ਬਾਅਦ ਮੈਂ ਬੈਂਕ 'ਚ ਕਰਨਾ ਵੀ ਕੀ ਸੀ ਜਾ ਕੇ, ਕਿਉਂਕਿ ਲਿਮਟ ਤਾਂ ਹੁਣ ਵੱਡੇ ਭਰਾ ਨੇ ਬਣਾਈ ਹੋਈ ਸੀਗੀ। ਕਹਿੰਦਾ ਹੁਣ ਇਹਦਾ ਹੀ ਫੋਨ ਨੰਬਰ ਬੈਂਕ 'ਚ ਚੱਲਦਾ ਸੀਗਾ। ਕਹਿੰਦਾ ਚਲੋ ਜੀ, ਜਵਾਕਾਂ ਗਿਆਂ ਨੂੰ ਬਾਹਰ 2-3 ਸਾਲ ਹੋ ਗਏ, ਉਸ ਤੋਂ ਬਾਅਦ ਕਹਿੰਦਾ ਇਹ ਵੀ ਹੁਣ ਦੋਵੇਂ ਜੀ ਬਾਹਰ ਕੈਨੇਡਾ ਚਲੇ ਗਏ। ਕਹਿੰਦਾ ਕੈਨੇਡਾ ਜਦੋਂ ਚਲੇ ਗਏ, ਉੱਥੇ ਜਾ ਕੇ ਕਹਿੰਦਾ ਹੁਣ ਉਹਦਾ ਫੋਨ ਨੰਬਰ ਹੋ ਗਿਆ ਬੰਦ। ਕਹਿੰਦਾ ਜਦੋਂ ਫੋਨ ਨੰਬਰ ਬੰਦ ਹੋ ਗਿਆ, ਹੁਣ ਬੈਂਕ ਵਾਲੇ ਕਿਤੇ ਫੋਨ ਫਾਨ ਕਰਦੇ ਹੋਣਗੇ। ਜਦੋਂ ਬੈਂਕ ਵਾਲਿਆਂ ਦਾ ਫੋਨ ਫਾਨ ਨਾ ਲੱਗਿਆ ਤਾਂ ਕਹਿੰਦਾ ਫਿਰ ਬੈਂਕ ਵਾਲੇ ਆ ਗਏ ਘਰੇ। ਕਹਿੰਦਾ ਜਦੋਂ ਘਰੇ ਆਏ ਬੈਂਕ ਵਾਲੇ ਤੇ ਉਹਨਾਂ ਨੇ ਮੇਰਾ ਨਾਂ ਨੂੰ ਪੁੱਛਿਆ ਵੀ ਤੇਰੇ ਨਾਂ ਤੇ ਇਸ ਤਰ੍ਹਾਂ ਕਰਕੇ ਬਾਈ ਲਿਮਟ ਆ। ਮੈਂ ਕਿਹਾ ਵੀ ਇਹ ਤਾਂ ਨਾਮ ਮੇਰਾ ਹੀ ਆ। ਉਹ ਕਹਿੰਦੇ ਭਾਈ ਲਿਮਟ ਭਰੋ, ਤੁਸੀਂ ਤਾਂ ਡਿਫਾਲਟਰ ਹੋਏ ਪਏ, ਨਾ ਕਦੇ ਤੁਸੀਂ ਵਿਆਜ ਭਰੀ, ਨਾ ਤੁਸੀਂ ਕਦੇ ਲਿਮਟ ਘੁਮਾਈ। ਆਹ ਲਿਮਟ ਤੁਸੀਂ ਲਈ ਆ, ਨਾਲ 4-5 ਲੱਖ ਦਾ ਤੇਰੇ ਭਰਾ ਨੇ ਲੋਨ ਲਿਆ ਹੋਇਆ, ਵੀ ਕੁੱਲ ਮਿਲਾ ਕੇ 13-14 ਲੱਖ ਰੁਪਏ ਦਾ ਕਰਜ਼ਾ ਤੁਹਾਡੇ ਸਿਰ ਤੇ। ਕਹਿੰਦਾ ਮੈਂ ਬੜਾ ਹੈਰਾਨ ਹੋਇਆ ਵੀ ਮੇਰੇ ਭਰਾ ਨੇ ਇਕੱਲੀ ਲਿਮਟ ਕਹੀ ਸੀ, ਲੋਨ ਕਿਵੇਂ ਨਾਲ ਲੈ ਲਿਆ? ਉਹ ਕਹਿੰਦਾ ਦੇਖੋ ਜੀ, ਆਹ ਲੋਨ ਵੀ ਲਿਆ ਤੇ ਲਿਮਟ ਵੀ ਲਈ ਆ, ਤੇ ਤੇਰੇ ਭਰਾ ਨੇ ਕਹਿੰਦਾ ਵੀ ਤੁਸੀਂ 1 ਰੁਪਈਏ ਦੀ ਕਦੇ ਵਿਆਜ ਨਹੀਂ ਭਰੀ। ਕਹਿੰਦਾ ਮੈਂ ਬੜਾ ਹੈਰਾਨ ਹੋਇਆ ਵੀ ਕਮਾਲ ਦੀ ਗੱਲ ਆ। ਕਹਿੰਦਾ ਮੈਂ ਆਪਦੇ ਭਰਾ ਨੂੰ ਫੋਨ ਲਾਇਆ, ਕਹਿੰਦਾ ਅੱਗੋਂ ਮੇਰਾ ਭਰਾ ਫੋਨ ਨਾ ਚੱਕੇ। ਕਹਿੰਦਾ ਫਿਰ ਮੈਂ ਆਪਦੀ ਭਤੀਜੀ ਨੂੰ ਫੋਨ ਲਾਇਆ। ਕਹਿੰਦੇ ਉਹਨੇ ਜਦੋਂ ਗੱਲ ਕਰਾਈ ਭਰਾ ਨਾਲ, ਮੈਂ ਕਿਹਾ ਬਾਈ ਤੁਸੀਂ ਆਹ ਕੀ ਕੀਤਾ ਵੀ ਤੁਸੀਂ ਲਿਮਟ ਕਹੀ ਸੀ, ਤੁਸੀਂ ਲੋਨ ਵੀ ਨਾਲ ਲਿਆ ਤੇ ਤੁਸੀਂ ਵਿਆਜ ਵੀ ਕੋਈ ਨਹੀਂ ਭਰੀ। ਕਹਿੰਦਾ ਅੱਗੋਂ ਮੇਰਾ ਭਰਾ ਕਹਿੰਦਾ ਅੱਗੋਂ ਮੈਨੂੰ ਪੁੱਠਾ ਸਿੱਧਾ ਬੋਲਣ ਲੱਗ ਗਿਆ ਵੀ ਮੈਂ ਕਿੱਥੋਂ ਲਿਮਟ ਭਰ ਦਿਆਂ? ਕਹਿੰਦਾ ਮੇਰੇ ਕੋਲ ਕਿੱਥੋਂ ਪੈਸੇ ਆਏ? ਜਦੋਂ ਮੇਰੇ ਕੋਲ ਪੈਸੇ ਹੋਣਗੇ ਮੈਂ ਵਿਆਜ ਭਰ ਦੂੰਗਾ, ਮੈਂ ਤੈਨੂੰ ਕਿਹਾ ਤਾਂ ਹੈਗਾ ਸੀ ਜਦੋਂ ਮੇਰੇ ਕੋਲ ਪੈਸੇ ਹੋਣਗੇ ਮੈਂ ਲਿਮਟ ਭਰ ਦੂੰਗਾ। ਕਹਿੰਦਾ ਬਾਈ ਤੁਸੀਂ ਵਿਆਜ ਤਾਂ ਕਮ ਸੇ ਕਮ ਭਰ ਦੇ। ਕਹਿੰਦਾ ਅੱਗੋਂ ਮੇਰੇ ਨਾਲ ਵੱਧ ਘੱਟ ਬੋਲਣ ਲੱਗਾ, ਮੈਨੂੰ ਗਾਲਾਂ ਕੱਢਣ ਲੱਗਾ ਤੇ ਫੋਨ ਕਹਿੰਦਾ ਕੱਟਤਾ। ਕਹਿੰਦਾ ਮੈਂ ਸਮਝ ਗਿਆ ਮਿੱਤਰਾ ਵੀ ਹੁਣ ਇਹ ਪੈਸੇ ਨਹੀਂ ਭਰਦਾ, ਵੀ ਇਹ ਤਾਂ ਰੰਗ ਵਟਾ ਗਿਆ, ਵੀ ਜਿਹੜਾ ਭਰਾ ਪਹਿਲਾਂ ਬੜਾ ਪਿਆਰ ਨਾਲ ਬੋਲਦਾ ਸੀ, ਅੱਜ ਉਹ ਭਰਾ ਬੜੇ ਉਖੜਾ ਹੀ ਬੜਾ ਬੋਲਦਾ ਪਿਆ ਮੇਰੇ ਨਾਲ, ਹਨਾ। ਕਹਿੰਦਾ ਚਲੋ ਜੀ, ਮੈਂ ਬੈਂਕ ਵਾਲਿਆਂ ਨੂੰ ਹੱਥ ਜੋੜੇ, ਮੈਂ ਕਿਹਾ ਵੀ ਕੋਈ ਗੱਲ ਨਹੀਂ, ਕੋਈ ਕਰਦੇ ਆ ਹੀਲਾ ਵਸੀਲਾ। ਕਹਿੰਦਾ ਚਲੋ ਬੈਂਕ ਵਾਲੇ ਚਲੇ ਗਏ। ਕਹਿੰਦਾ ਉਹ 10-15 ਦਿਨ ਹੋਰ ਪਏ ਤੇ ਕਹਿੰਦਾ ਭਰਾਵਾ ਘਰੇ ਹੋਰ ਬੰਦੇ ਆ ਗਏ। ਉਹ ਕਹਿੰਦੇ ਵੀ ਤੁਸੀਂ ਗੱਡੀ ਦੀ ਨਹੀਂ ਕਿਸ਼ਤ ਭਰੀ, ਤੁਸੀਂ ਟਰੈਕਟਰ ਦੀ ਨਹੀਂ ਕਿਸ਼ਤ ਭਰੀ। ਕਹਿੰਦਾ ਯਾਰ ਮੈਂ ਬੜਾ ਹੈਰਾਨ ਹੋਇਆ ਵੀ ਗੱਡੀ ਟਰੈਕਟਰ ਦੀ ਕਾਹਦੀ ਕਿਸ਼ਤ ਭਰਨੀ ਹੈ, ਵੀ ਇਹ ਤਾਂ ਅਸੀਂ ਲਈ ਨਗਦ ਆ। ਕਹਿੰਦਾ ਭਰਾਵਾ ਉਹਨਾਂ ਨੇ ਦੱਸਿਆ ਵੀ ਤੁਹਾਡੀ ਸਕਾਰਪੀਓ ਗੱਡੀ ਤੇ 8 ਲੱਖ ਦਾ ਲੋਨ ਆ, 4 ਲੱਖ ਦਾ ਲੋਨ ਤੁਹਾਡੇ ਟਰੈਕਟਰ ਤੇ ਆ। ਕਹਿੰਦਾ ਮੈਂ ਫੜ ਕੇ ਸਿਰ ਬਹਿ ਗਿਆ, ਮੈਂ ਕਿਹਾ ਰੱਬਾ ਆਹ ਕੀ ਬਣ ਗਿਆ ਵੀ 8 ਲੱਖ ਰੁਪਈਆ ਉਹ 4, 8 4 12, 13-14 ਲੱਖ ਹੋਰ ਰੁਪਈਆ, 27-28 ਲੱਖ ਰੁਪਈਆ ਲੈ ਗਿਆ। ਕਹਿੰਦਾ ਮੈਂ ਮੱਥੇ ਤੇ ਹੱਥ ਮਾਰਾਂ ਕਿ ਆਹ ਕੀ ਬਣ ਗਿਆ। ਵੱਡੇ ਭਰਾ ਨੇ ਲੋਨ ਕਰਾ ਕੇ ਟਰੈਕਟਰ ਤੇ ਗੱਡੀ ਤੇ ਛੋਟੇ ਭਰਾ ਦੇ ਪੇਟੇ ਪਾਤਾ ਕੈਨੇਡਾ ਜਾਣ ਤੋਂ ਪਹਿਲਾਂ, ਤੇ ਪੈਸੇ ਛੋਟੇ ਭਰਾ ਤੋਂ ਲੈ ਗਿਆ। ਪਹਿਲਾਂ ਛੋਟੇ ਭਰਾ ਦੀ ਜ਼ਮੀਨ ਤੇ ਲੋਨ ਕਰਾ ਲਿਆ, ਲਿਮਟ ਕਰਾ ਲਈ, ਫਿਰ ਜਿਹੜੀ ਸਾਂਝੀ ਗੱਡੀ ਤੇ ਸਾਂਝਾ ਟਰੈਕਟਰ ਸੀਗਾ, ਉਹ ਛੋਟੇ ਭਰਾ ਤੋਂ ਚੋਰੀ ਲੋਨ ਕਰਾ ਕੇ ਉਹ ਆਪਦੀ ਜੇਬ 'ਚ ਪਾ ਲਿਆ ਤੇ ਭਰਾ ਛੋਟੇ ਦੇ ਪੇਟੇ ਪਾਤੀ ਗੱਡੀ ਵੀ ਤੇ ਟਰੈਕਟਰ ਵੀ ਤੇ ਪੈਸੇ ਲੈ ਲਏ ਉਹਦੇ ਤੋਂ। ਕਹਿੰਦਾ ਭਰਾਵਾ ਹੁਣ ਉਹ ਤਾਂ ਬੈਠੇ ਆ ਕੈਨੇਡਾ, ਉਹ ਨਹੀਂ ਹੁਣ ਚੱਕਦੇ ਮੇਰਾ ਫੋਨ ਤੇ ਉਹਨਾਂ ਨੇ ਸਾਡਾ ਨਾਲ ਵਰਤਨ ਵਰਤਾਵਾ ਹੀ ਛੱਡਤਾ। ਕਹਿੰਦਾ ਹੁਣ ਉਹੀ ਘਰ ਵਾਲੀ ਕਹਿੰਦਾ ਮੇਰੇ ਸਿਰ 'ਚ ਛਿੱਤਰ ਮਾਰਦੀ ਵੀ ਹੁਣ ਬੋਲ, ਮੈਂ ਤੈਨੂੰ ਪਿੱਟਦੀ ਸੀ ਵੀ ਨਾ ਇਹ ਕੰਮ ਕਰ, ਨਾ ਕਰ, ਨਾ ਕਰ। ਕਹਿੰਦਾ ਉਸ ਤੋਂ ਬਾਅਦ ਕਹਿੰਦਾ ਅੱਗੇ ਸੁਣ ਲਾ। ਕਹਿੰਦਾ ਉਸ ਤੋਂ ਬਾਅਦ ਹੁਣ ਜਦੋਂ ਸਾਰੀ ਜਾਂਚ ਪੜਤਾਲ ਕੀਤੀ, ਕਹਿੰਦਾ ਬਾਈ ਇਹਦੀ ਆਪਦੀ ਜ਼ਮੀਨ ਤੇ 1 ਰੁਪਈਏ ਦਾ ਲੋਨ ਨਹੀਂ, 1 ਰੁਪਈਏ ਦੀ ਲਿਮਟ ਨਹੀਂ। ਕਹਿੰਦਾ ਹੁਣ ਆੜ੍ਹਤੀ ਦੇ ਮੁਨੀਮ ਨੇ ਇੱਕ ਦਿਨ ਮੇਰੇ ਕੋਲ ਗੱਲ ਕੀਤੀ ਆ ਵੀ ਭਾਈ ਤੇਰਾ ਭਰਾ ਇੱਥੇ ਫਸਲ ਵੇਚਣ ਆਉਂਦਾ ਸੀਗਾ, 2 ਕਿੱਲਿਆਂ ਦੀ ਫਸਲ ਹਾੜ੍ਹੀ ਸਾਉਣੀ ਉਹ ਅਲੱਗ ਵੇਚ ਕੇ ਜਾਂਦਾ ਸੀ 26 ਕਿੱਲਿਆਂ ਚੋਂ। 26 ਕਿੱਲੇ ਕਹਿੰਦਾ ਆਪਦੀ ਸੀ, 10 ਕਿੱਲੇ ਠੇਕੇ ਤੇ ਸੀ ਕਹਿੰਦਾ।
35-36 ਕਿੱਲਿਆਂ ਦੀ ਵਾਹੀ ਸੀ ਸਾਡੀ। ਤਾਂ ਕਹਿੰਦਾ ਮੇਰਾ ਭਰਾ ਕੀ ਕਰਦਾ ਸੀਗਾ, ਮੰਡੀ ਜਾ ਕੇ 2 ਕਿੱਲਿਆਂ ਦੀ ਕਣਕ ਤੇ 2 ਕਿੱਲਿਆਂ ਦਾ ਝੋਨਾ ਅਲੱਗ ਵੇਚ ਦਿੰਦਾ ਸੀਗਾ। ਕਹਿਣ ਦਾ ਮਤਲਬ ਵੀ 4 ਕਿੱਲਿਆਂ ਦੀ ਫਸਲ ਕਹਿੰਦਾ ਅਲੱਗ ਇਕੱਲਾ ਆਪਦੇ ਅਕਾਊਂਟ 'ਚ ਪਵਾਈ ਜਾਂਦਾ ਸੀਗਾ। ਕਿਉਂਕਿ ਕਹਿੰਦਾ ਮੈਂ ਤਾਂ ਕਦੇ ਆੜ੍ਹਤੀ ਕੋਲ ਗਿਆ ਹੀ ਨਹੀਂ ਸੀਗਾ, ਕਿਉਂਕਿ ਜਦੋਂ ਹੱਥ ਵੱਸ ਸਾਰਾ ਵੱਡੇ ਭਰਾ ਦੇ ਸੀ, ਸਾਂਝਾ ਘਰ ਸੀ ਕਹਿੰਦਾ। ਤੇ ਕਹਿੰਦਾ ਭਰਾਵਾ ਹੁਣ ਸਾਰਾ ਕੁਝ ਵੇਖ ਕੇ ਮੇਰੇ ਅੱਖਾਂ ਟੱਡੀਆਂ ਰਹਿ ਗਈਆਂ ਵੀ ਆਹ ਕੀ ਮੇਰੇ ਨਾਲ ਬਣ ਗਿਆ। ਕਹਿੰਦਾ ਹੁਣ ਭਰਾਵਾ ਕਿੱਲਾ ਜ਼ਮੀਨ ਦਾ ਵੇਚਿਆ, ਕਿੱਲਾ ਜ਼ਮੀਨ ਵੇਚ ਕੇ ਕਹਿੰਦਾ ਲਿਮਟਾਂ ਨੂੰ ਦਿੱਤੇ ਆ, ਤੇ ਕੁਛ ਕਹਿੰਦਾ ਗੱਡੀ ਦੇ ਕਰਜ਼ਾ ਤਾਰਿਆ ਤੇ ਕੁਛ ਟਰੈਕਟਰ ਦਾ ਤਾਰਿਆ। ਇਹ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤਾਂ ਜੋ ਕੋਈ ਵੀ ਬੰਦਾ ਆਪਦੇ ਭੈਣ ਭਰਾਵਾਂ ਜਾਂ ਰਿਸ਼ਤੇਦਾਰਾਂ ਨੂੰ ਪੈਸੇ ਦੇਣ ਤੋਂ ਪਹਿਲਾਂ 100 ਵਾਰੀ ਸੋਚੇ। ਬਾਈ ਅੱਜ ਕੱਲ੍ਹ ਕਿਸੇ ਨੂੰ ਵੀ ਐਵੇਂ ਝਟਪਟ ਹਾਂ ਕਰਨਾ ਕਰ ਦਿਆ ਕਰੋ ਜਾਂ ਐਵੇਂ ਨਾ ਉਧਾਰ ਪੈਸੇ ਫੜਾ ਦਿਆ ਕਰੋ, ਲਿਖ ਲਿਖਾ ਜ਼ਰੂਰ ਕਰਿਆ ਕਰੋ ਪੱਕਾ। ਬਾਈ ਮੈਂ ਇਹ ਨਹੀਂ ਕਹਿੰਦਾ ਵੀ ਕਿਸੇ ਰਿਸ਼ਤੇਦਾਰ ਜਾਂ ਸੱਜਣ ਮਿੱਤਰ ਦੀ ਮਦਦ ਨਾ ਕਰੋ, ਪਰ ਅੱਜ ਕੱਲ੍ਹ ਲਿਖ ਲਿਖਾ ਹੋਣਾ ਬਹੁਤ ਜ਼ਰੂਰੀ ਹੈ, ਕਿਉਂਕਿ ਲੋਕਾਂ ਦੇ ਪੈਸੇ ਲੈਣ ਵਾਰੀ ਮੂੰਹ ਹੋਰ ਹੁੰਦੇ ਆ ਤੇ ਦੇਣ ਵਾਰੀ ਬਾਈ ਜੀ ਮੂੰਹ ਹੋਰ ਹੁੰਦੇ ਆ। ਇੱਥੇ ਤਾਂ ਢਿੱਡੋਂ ਜੰਮੇ ਭਰਾ ਧੋਖਾ ਕਰੀ ਜਾਂਦੇ ਆ, ਢਿੱਡੋਂ ਜੰਮੀਆਂ ਭੈਣਾਂ ਧੋਖਾ ਕਰੀ ਜਾਂਦੇ, ਬੇਗਾਨਾ ਦਾ ਫਿਰ ਆਪਣਾ ਬਣਨਾ ਹੀ ਕਿੱਥੋਂ ਆ। ਇਹ ਵੀਡੀਓ ਦੇਖ ਕੇ ਹੋ ਸਕਦਾ ਕਿਸੇ ਦਾ ਭਰਾ ਜਾਂ ਭੈਣ ਉੱਜੜਨ ਤੋਂ ਬਚ ਜੇ ਕਿ ਕੋਈ ਭਰਾ ਠੱਗੀ ਤੋਂ ਬਚ ਜੇ। ਵੀਡੀਓ ਦੱਬ ਕੇ ਸ਼ੇਅਰ ਕਰ ਦਿਓ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।